ਤੇ ਅਲਾਏ ਇਹਨੂੰ ਪਏ ਹੋਏ ਨੇ। ਗੱਡੀ ਪੂਰੀ ਕੰਡੀਸ਼ਨ ਪੂਰੀ ਓਕੇ ਆ, ਇੰਜਨ ਵਗੈਰਾ okay, mechanical okay, A C okay, ਹਰ ਪਾਸਿਓਂ ਗੱਡੀ ਪੂਰੀ ਟੌਪ ਦੀ ਆ। ਫਰੰਟ ਸ਼ੀਸ਼ਾ ਤੱਕ ਨਾਲ ਦਾ, ਦੋ ਹਜ਼ਾਰ ਅਠਾਰਾਂ ਮਾਡਲ ਕਾਰ ਆ ਇਹ। ਗੱਡੀ ਦੀ ਤੁਸੀਂ ਕੰਡੀਸ਼ਨ ਪੁੱਛੋਗੇ, ਤੁਹਾਨੂੰ ਬਿਲਕੁਲ ਹੂਬਹੂ ਉਸੇ ਤਰ੍ਹਾਂ ਹੀ ਤੁਹਾਨੂੰ, ਚਾਹੇ ਫੋਨ ਤੇ ਗੱਡੀ ਡਨ ਕਰ ਲਓ, ਤੁਹਾਨੂੰ ਦੱਸਿਆ ਜਾਊਗਾ। ਜੈਡੀ ਪੁਸ਼ ਬਟਨ ਸਟਾਰਟ ਵਾਲੀ ਇਟੀਓਸ ਦੋ ਹਜ਼ਾਰ ਅਠਾਰਾਂ ਮਾਡਲ, ਫਸਟ ਓਨਰ ਗੱਡੀ ਆ ਵੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਬਰਨਾਲਾ ਤੋਂ। ਬਹੁਤ ਵਧੀਆ ਸਟਾਕ ਸਾਡੇ ਕੋਲ ਇਸ ਟਾਈਮ ਬਰਨਾਲਾ ਬ੍ਰਾਂਚ ਦੇ ਵਿੱਚ ਆਇਆ। ਤੁਸੀਂ ਦੇਖ ਰਹੇ ਹੋ, ਤਕਰੀਬਨ ਕੁਝ ਪੁਰਾਣੀਆਂ ਗੱਡੀਆਂ ਨੂੰ ਛੱਡ ਕੇ ਬਾਕੀ ਸਾਰੀਆਂ ਨਵੀਆਂ ਨੇ। ਪਹਿਲੀ ਵੀਡੀਓ ਵੀ ਤੁਹਾਨੂੰ ਦੇਖੀ ਹੋਣੀ ਆ ਬਰਨਾਲਾ ਬ੍ਰਾਂਚ ਦੀ। ਸਭ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਫੋਲੋ ਕਰ ਲਿਓ। ਵੀਡੀਓ ਸਾਡੀ ਮਤਲਬ ਜੇ ਤੁਹਾਨੂੰ ਵਧੀਆ ਲੱਗਦੀ ਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਅਸੀਂ ਜਿਵੇਂ ਸਾਡਾ ਮੇਨ ਕਨਸੈਪਟ ਹੁੰਦਾ ਵੀ ਰੇਟ ਜੈਨੂਨ ਤੇ ਸਰਟੀਫਾਈਡ ਰਿਪੋਰਟ, ਲੋਨ ਦੀ ਫੈਸਿਲਿਟੀ ਤੇ ਕਾਰ ਮੇਲਾ। ਅਸੀਂ ਤੁਹਾਨੂੰ ਮਹੀਨੇ 'ਚ ਦਿੰਦੇ ਆ ਇੱਕ ਵਾਰੀ ਕਾਰ ਮੇਲਾ ਦੇਖਣ ਦਾ ਮੌਕਾ ਅਮਰਗੜ੍ਹ ਵਿਖੇ, ਜਿਹੜੀ ਸਾਡੀ ਅਮਰਗੜ੍ਹ ਬ੍ਰਾਂਚ ਹੈ। ਉੱਥੇ ਅਸੀਂ ਮਹੀਨੇ ਦੇ ਦੂਜੇ ਐਤਵਾਰ ਕਾਰ ਮੇਲਾ ਲਾਉਂਦੇ ਹਾਂ, ਯਾਨੀ ਅਗਲਾ ਜਿਹੜਾ ਮੇਲਾ ਹੈਗਾ ਉਹ ਹੈਗਾ ਦਸ ਅਗਸਤ ਦਾ ਜੀ। ਪਹੁੰਚੇ ਜਰੂਰ, ਚਾਹੇ ਗੱਡੀ ਲੈਣੀ ਆ, ਵੇਚਣੀ ਆ, ਲੋਨ ਕਰਾਉਣਾ ਜਾਂ ਲੱਕੀ ਡਰਾ ਦਾ ਹਿੱਸਾ ਬਣਨਾ। ਨੀਚੇ ਦਿੱਤੇ ਨੰਬਰ ਤੇ ਕਾਲ ਕਰ ਲਿਓ ਜੇ ਲੱਕੀ ਡਰਾ ਦਾ ਹਿੱਸਾ। ਉੱਥੇ ਵੀ ਸਾਡਾ ਲਗਭਗ ਦੋ ਸੌ ਤੋਂ ਤਿੰਨ ਸੌ ਗੱਡੀ ਤੁਹਾਨੂੰ ਮਿਲਦੀ ਹੈ ਕਾਰ ਮੇਲੇ ਤੇ। ਇਸ ਕਨਸੈਪਟ ਨੂੰ ਅਸੀਂ ਨੇ ਮੇਨ ਚੀਜ਼ ਹੈਗੀ ਆ ਵੀ ਅਸੀਂ ਮਤਲਬ ਬਿਲਕੁਲ ਸਹੀ ਰਿਪੋਰਟ ਦੇ ਕੇ ਸਾਡਾ ਸਟਾਫ ਹੈ ਜਿਹੜਾ ਉਹ ਕੰਮ ਕਰ ਰਿਹਾ ਸਾਰੇ ਚਾਰੇ ਬ੍ਰਾਂਚਾਂ ਦੇ ਵਿੱਚ, ਬਰਨਾਲਾ, ਸੰਗਰੂਰ, ਪੋਹੀੜ ਤੇ ਅਮਰਗੜ੍ਹ। ਰਿਪੋਰਟ ਸਾਰੀ ਸਾਡੀ ਸਰਟੀਫਾਈਡ ਹੁੰਦੀ ਆ। ਜੋ ਗੱਡੀ ਦੀ ਤੁਸੀਂ ਕੰਡੀਸ਼ਨ ਪੁੱਛੋਗੇ, ਤੁਹਾਨੂੰ ਬਿਲਕੁਲ ਹੂਬਹੂ ਉਸੇ ਤਰ੍ਹਾਂ ਹੀ ਤੁਹਾਨੂੰ, ਚਾਹੇ ਫੋਨ ਤੇ ਗੱਡੀ ਡਨ ਕਰ ਲਓ, ਤੁਹਾਨੂੰ ਦੱਸਿਆ ਜਾਊਗਾ। ਫੋਨ ਤੇ ਡਨ ਕਰਕੇ ਤੁਸੀਂ ਸਾਈ ਪਾ ਕੇ ਗੱਡੀ ਆ ਕੇ ਚੈੱਕ ਕਰਕੇ ਗੱਡੀ ਲੈ ਕੇ ਜਾ ਸਕਦੇ ਹੋ। ਕੋਈ ਸਾਨੂੰ ਇਸ ਚੀਜ਼ 'ਚ ਡਾਊਟ ਨਹੀਂ ਹੈਗਾ ਵੀ ਸਾਡੀ ਟੀਮ ਨਾ ਤਾਂ ਇਹ ਅਨਟ੍ਰੇਨਡ ਹੈ, ਨਾ ਹੀ ਇਹ ਕਿਸੇ ਨੂੰ ਗਲਤ ਚੀਟ ਕਰਦੇ। ਇੱਥੇ ਹਰਜਿੰਦਰ ਜੀ ਹੁੰਦੇ ਨੇ, ਤੁਸੀਂ ਮਿਲਾਓਗੇ ਤੁਹਾਨੂੰ ਵੀਡੀਓ ਦੇ ਵਿੱਚ ਉਹਨਾਂ ਨੂੰ, ਤੇ ਬਹੁਤ ਵਧੀਆ ਇਨਸਾਨ ਨੇ ਔਰ ਬਹੁਤ ਵਧੀਆ ਹੱਕ ਸੱਚ ਦੀ ਕਮਾਈ ਖਾਂਦੇ ਨੇ। ਤੇ ਅੱਜ ਦਾ ਸਟਾਕ ਆਪਾਂ ਸ਼ੁਰੂ ਕਰਦੇ ਹਾਂ। ਜਿਹੜੀ ਪਹਿਲੀ ਗੱਡੀ ਸਾਡੇ ਕੋਲ ਆਈ ਹੋਈ ਆ, ਇਹ ਹੈਗੀ ਆ ਇਟੀਓਸ ਦੋ ਹਜ਼ਾਰ ਅਠਾਰਾਂ ਮਾਡਲ, ਫਸਟ ਓਨਰ ਗੱਡੀ ਆ, V X D, ਮਤਲਬ V X D model ਦੇ ਵਿੱਚ ਆ, ਟੌਪ ਮਾਡਲ ਦੇ ਵਿੱਚ। ਕੰਪਨੀ ਅਲਾਏ ਵੀਲ, ਨਵੇਂ ਟਾਇਰ ਬਿਲਕੁਲ ਸੀਐਟ ਦੇ, ਨਵੀਂ ਨਕੋਰ ਗੱਡੀ ਆ। ਪੇਂਟ ਮਾੜਾ ਮੋਟਾ ਜਿਵੇਂ ਇੱਕ ਦੋ ਪੀਸ ਟਚਿੰਗਾਂ ਹੋ ਸਕਦੇ ਨੇ, ਬਾਕੀ ਗੱਡੀ ਨੰਬਰ ਮੋਗੇ ਦਾ, ਨੰਬਰ ਵੀ ਬਵੰਜਾ ਸੌ ਹੈ। ਬਹੁਤ ਵਧੀਆ ਕਾਰ ਆ, ਪੰਜ ਲੱਖ ਸੱਠ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ। ਤੇ ਅਗਲੀ ਕਾਰ ਆ ਗਈ ਜੀ ਦੋ ਹਜ਼ਾਰ ਗਿਆਰਾਂ ਮਾਡਲ K ਦਸ, ਪਹਿਲੇ ਮਹੀਨੇ ਦੀ ਕਾਰ ਆ ਇਹ। ਅਲਾਏ ਵੀਲ ਪਏ ਹੋਏ ਨੇ, ਟਾਇਰ ਤਕਰੀਬਨ ਸੱਤਰ ਅੱਸੀ ਪਰਸੈਂਟ ਨੇ, ਥਰਡ ਓਨਰ ਗੱਡੀ ਆ। ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ K ਦਸ ਪੈ ਜੂਗੀ। ਅਗਲੀ ਗੱਡੀ ਆ ਗਈ ਜੀ i twenty petrol ਦੇ ਵਿੱਚ। ਕੋਈ ਪੈਟਰੋਲ ਗੱਡੀ ਲੈਣ ਦਾ ਭਰਾ ਸਾਡਾ ਸ਼ੌਕੀਨ ਆ ਤਾਂ ਦੋ ਹਜ਼ਾਰ ਦਸ ਮਾਡਲ, ਆਲ ਓਰੀਜਨਲ ਪੇਂਟ ਦੇ ਵਿੱਚ ਹੈ, ਪੰਜਾਬ ਨੰਬਰ ਹੈ, ਸਪੋਰਟਸ ਮਾਡਲ ਦੇ ਵਿੱਚ ਹੈ ਗੱਡੀ ਇਹ, ਤੇ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਤੁਹਾਨੂੰ ਗੱਡੀ ਇਹ ਮਿਲ ਜੂਗੀ। ਮਤਲਬ ਦੋ ਤੋਂ ਥੱਲੇ ਦੀਆਂ ਰੇਂਜ ਦੀਆਂ ਗੱਡੀਆਂ ਦੇਖੋ, ਮਤਲਬ ਬਹੁਤ ਸਹੀ ਰੇਂਜ ਦੀਆਂ ਕਾਰਾਂ ਨੇ। ਅਗਲੀ ਆ ਗਈ ਜੀ ਸਾਡੇ ਕੋਲੇ ਇਹ ਆਪਣਾ ਫਿਗੋ Z X I diesel ਦੇ ਵਿੱਚ ਹੈਗੀ, ਦੋ ਹਜ਼ਾਰ ਦੋ ਹਜ਼ਾਰ ਦਸ ਮਾਡਲ ਹੈ ਤੇ ਗੱਡੀ ਦਾ ਰੇਟ ਹੈ ਜੀ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ, ਮਤਲਬ ਬਹੁਤ ਵਾਜਬ ਜੇ ਭਾਅ 'ਚ ਆ ਗੱਡੀ ਇਹ ਵੀ। ਪੈਟਰੋਲ ਵਾਲੀ ਪੋਲੋ ਦੋ ਹਜ਼ਾਰ ਦਸ ਮਾਡਲ, ਦੋ ਹਜ਼ਾਰ ਦਸ ਮਾਡਲ ਗੱਡੀ ਹੈ ਤੇ ਦੋ ਲੱਖ ਰੁਪਏ ਦੀ ਰੇਂਜ ਦੇ ਵਿੱਚ ਗੱਡੀ ਤੁਹਾਨੂੰ ਇਹ ਪੈਟਰੋਲ 'ਚ ਪੈ ਜੂਗੀ। ਆਈ ਟੈਨ ਆ ਗਈ ਜੀ ਦੋ ਹਜ਼ਾਰ ਗਿਆਰਾਂ ਮਾਡਲ, ਇੱਕ ਪੁਆਇੰਟ ਦੋ ਇੰਜਨ ਵਾਲੀ ਗੱਡੀ ਹੈ, ਦਿੱਲੀ ਨੰਬਰ ਹੈ, ਨੰਬਰ ਪੰਜਾਬ ਲੱਗ ਕੇ ਮਿਲੂ ਜੀ। ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਗੱਡੀ ਪੈ ਜੂਗੀ ਜੀ ਇਹ। ਨਵੀਆਂ ਗੱਡੀਆਂ ਨਾਲ ਥੋੜ੍ਹੀ ਕਨਫਿਊਜ਼ਨ ਹੋ ਰਹੀ ਆ। ਤੇ ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਸਾਡੇ ਕੋਲ ਆਈ ਹੈ ਜੀ ਰਿਟਜ਼, ਬਾਰ੍ਹਵੇਂ ਮਹੀਨੇ ਦੀ ਕਾਰ ਆ ਇਹ, ਬਹੁਤ ਸੋਹਣੀ ਗੱਡੀ ਆ। ਮਤਲਬ ਲਗਭਗ ਤੁਸੀਂ ਇਹ ਗੱਡੀ ਨੂੰ ਓਰੀਜਨਲ ਪੇਂਟ 'ਚ ਹੀ ਮੰਨੋ, ਬ੍ਰਿਜਸਟੋਨ ਦੇ ਟਾਇਰ ਨੇ, ਬਹੁਤ ਪਿਆਰੀ ਗੱਡੀ ਆ, ਫਰੰਟ ਸ਼ੀਸ਼ਾ ਤੱਕ ਨਾਲ ਦਾ, ਡੀਜ਼ਲ ਦੇ ਵਿੱਚ। ਜੇ ਦੋ ਲੱਖ ਦੇ ਨੇੜੇ ਤੇੜੇ ਲਾਉਣਾ ਚਾਹੁੰਦੇ ਹੋ ਤਾਂ ਦੋ ਲੱਖ ਦਸ ਹਜ਼ਾਰ ਰੁਪਏ ਤੁਹਾਨੂੰ ਗੱਡੀ ਇਹ ਦੋ ਹਜ਼ਾਰ ਗਿਆਰਾਂ ਮਾਡਲ ਮਿਲ ਜੂਗੀ। ਜ਼ਿਆਦਾ ਡਿਟੇਲ ਚਾਹੀਦੀ ਹੁੰਦੀ ਆ ਤਾਂ ਨੀਚੇ ਦਿੱਤੇ ਨੰਬਰ ਤੇ ਇੱਕ ਵਾਰੀ ਕਾਲ ਜ਼ਰੂਰ ਕਰ ਲਿਆ ਕਰੋ, ਤੁਹਾਨੂੰ ਫੁੱਲ ਕੰਡੀਸ਼ਨ ਦੱਸਣਗੇ। ਹਰਜਿੰਦਰ ਜੀ ਦਾ ਨੰਬਰ ਪਿਆ ਹੋਇਆ ਹੈਗਾ। ਤੇ ਇਹ ਗੱਡੀ ਆ ਗਈ ਜੀ ਆਈ twenty Asta model, top end model, owner first, push button start ਵਾਲੀ ਆ, ਪਿੱਛੇ ਵਾਈਪਰ ਵਾਲੀ ਆ। ਤੁਹਾਨੂੰ ਮਗਰੋਂ ਵੀ ਦਿਖਾਉਂਦੇ ਆ ਜੋ। ਗੱਡੀ ਦਾ ਨਜ਼ਾਰਾ ਹੀ ਬਹੁਤ ਹੁੰਦਾ ਜਿਹੜੀ ਆਸਤਾ ਮਾਡਲ ਹੁੰਦੀ ਆ, ਬਹੁਤ ਘੱਟ ਗੱਡੀਆਂ ਆਉਂਦੀਆਂ ਨੇ ਮਾਰਕੀਟ ਦੇ ਵਿੱਚ। ਟੌਪ ਐਂਡ ਮਾਡਲ, ਪਿੱਛੇ wiper, A B S brake. Number local ਦੇਖੋ ਬਾਈ, ਜੇ ਭਰਾ ਸਾਡੇ ਕੋਈ ਬਰਨਾਲਾ ਏਰੀਆ ਦੇ ਦੇਖ ਰਹੇ ਨੇ, ਉਹਨਾਂ ਲਈ ਬਾਹਲੀ ਵਧੀਆ ਮੌਕਾ ਗਾ, ਛੱਡਿਓ ਨਾ ਇਹ ਮੌਕਾ। ਬਹੁਤ ਵਧੀਆ ਗੱਡੀ ਆ, ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਪਾਰਟੀ ਦੀ ਡਿਮਾਂਡ ਕਰਦੀ ਆ। ਪਹਿਲੇ ਨਾਂ ਦੀ ਕਾਰ ਆ, ਪਹਿਲੇ ਘਰੋਂ ਕਾਰ ਆਈ ਆ। ਤੇ ਇਹ ਗੱਡੀ ਆ ਗਈ ਜੀ ਸਾਡੇ ਕੋਲੇ ਪੋਲੋ, ਦੋ ਹਜ਼ਾਰ ਚੌਦਾਂ ਮਾਡਲ ਹੈ, ਨੰਬਰ ਪਟਿਆਲੇ ਦਾ, ਓਨਰ ਸੈਕਿੰਡ ਹੈ, ਅਲਾਏ ਟਾਇਰ ਓਕੇ ਨੇ ਬਿਲਕੁਲ ਗੱਡੀ ਦੇ। ਤੇ ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਜੀ, ਮਤਲਬ ਵਾਜਬ ਮੁੱਲ ਦੀ ਕਾਰ ਆ ਔਰ ਫੋਰ ਸਿਲੰਡਰ ਇੰਜਨ ਵਾਲੀ ਆ ਇਹ, ਚਾਰ ਸਿਲੰਡਰ ਇੰਜਨ ਵਾਲੀ। ਤੇ ਇਹ ਆ ਗਈ ਜੀ Z D I Dzire, Z D push button start ਵਾਲੀ, ਓਨਰ ਫਸਟ ਹੈ ਜੀ ਇਹ, ਮਾਡਲ ਅਠਾਰਾਂ ਹੈ, ਅਲਾਈ ਵੀਲ ਕੰਪਨੀ ਦੀ ਆਉਂਦੇ ਨੇ ਇਹਨੂੰ ਤੇ ਏਅਰ ਬੈਗ ਵਗੈਰਾ ਤੇ auto climate A C plus steering control, ਇਹ ਸਾਰਾ ਕੁਝ ਇਹ ਗੱਡੀ 'ਚ ਆ ਜਾਂਦਾ। ਗੱਡੀ ਦਾ ਰੇਟ ਛੇ ਲੱਖ ਪੱਚੀ ਹਜ਼ਾਰ ਰੁਪਈਆ ਜੀ। ਤੇ ਇਹ ਆ ਗਈ ਜੀ X U V ਪੰਜ ਸੌ W five model ਦੇ ਵਿੱਚ ਤੇ ਅਲਾਏ ਇਹਨੂੰ ਪਏ ਹੋਏ ਨੇ। ਗੱਡੀ ਪੂਰੀ ਕੰਡੀਸ਼ਨ ਪੂਰੀ ਓਕੇ ਆ, ਇੰਜਨ ਵਗੈਰਾ okay, mechanical okay, A C okay, ਹਰ ਪਾਸਿਓਂ ਗੱਡੀ ਪੂਰੀ ਟੌਪ ਦੀ ਆ ਤੇ ਓਨਰ ਸੈਕਿੰਡ ਹੈ, ਰੇਟ ਬਹੁਤ ਵਾਜਬ ਆ। ਛੇ ਲੱਖ ਅੱਸੀ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲਣ ਜਾ ਰਹੀ ਹੈ ਜੀ। ਬਹੁਤ ਵਧੀਆ ਗੱਡੀ ਆ, ਮੌਕਾ ਨਾ ਛੱਡੋ। ਲਓ ਜੀ, ਬਰੀਜ਼ਾ ਆ ਗਈ। ਮਤਲਬ ਸਟਾਕ ਤੁਹਾਨੂੰ ਲਗਭਗ ਹਰੇਕ ਤਰ੍ਹਾਂ ਦੀ ਮਿਲ ਜੂਗਾ। ਫਰੰਟ ਸ਼ੀਸ਼ਾ ਤੱਕ ਨਾਲ ਦਾ, ਦੋ ਹਜ਼ਾਰ ਅਠਾਰਾਂ ਮਾਡਲ ਕਾਰ ਆ ਇਹ ਤੇ ਇੱਕ ਅੱਧਾ ਦੋ ਪੀਸ ਮਤਲਬ ਪੇਂਟ ਹੋ ਸਕਦੇ ਨੇ ਗੱਡੀ 'ਚ, ਬਾਕੀ ਫਰੰਟ ਸ਼ੀਸ਼ਾ ਤੱਕ ਜਿਹੜਾ ਤੁਹਾਨੂੰ ਦੱਸਿਆ ਨਾਲ ਆ। ਅਲਾਏ ਟਾਇਰ ਬਿਲਕੁਲ ਨਵੇਂ ਨੇ ਤੇ ਚਲਾਵੇ ਦੀ ਬਿਲਕੁਲ ਮਸਤ ਗੱਡੀ ਆ। ਤੇ ਆਲੇ ਦੁਆਲੇ ਵੀ ਤੁਹਾਨੂੰ ਨਿਗਾਹ ਮਰਵਾ ਦਿੰਦੇ ਆ। ਇੰਜਨ, ਮਕੈਨੀਕਲ, ਇੰਟੀਰੀਅਰ, ਹਰ ਚੀਜ਼ ਗੱਡੀ ਦੀ ਪੂਰੀ ਟੌਪ ਦੀ ਆ। ਸੈਂਸਰ ਵਗੈਰਾ, ਬੈਕ ਸੈਂਸਰ ਵਗੈਰਾ ਗੱਡੀ ਨੂੰ ਲੱਗੇ ਹੋਏ ਨੇ ਤੇ ਗੱਡੀ ਦਾ ਜਿਹੜਾ ਐਨਓਸੀ ਦੇ ਨਾਲ ਤੁਹਾਨੂੰ ਇਹ ਅਠਾਰਾਂ ਮਾਡਲ ਕਾਰ ਤੁਹਾਨੂੰ ਛੇ ਲੱਖ ਚਾਲੀ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ ਅਸੀਂ। ਤੇ ਇਹ ਆ ਗਈ ਜੀ ਕਰੇਟਾ, ਤੇ ਮੇਰੀ ਹਰਮਨ ਪਿਆਰੀ ਕਾਰ ਆ, ਮੈਂ ਹੀ ਚਲਾਉਣਾ ਇਹ ਗੱਡੀ। ਇਹ ਹਰੇਕ ਵੀਡੀਓ 'ਚ ਆ ਜਾਂਦੀ ਹੈ ਲਗਭਗ। ਕਈ ਭਰਾ ਸਾਡੇ ਕਮੈਂਟ ਵੀ ਕਰਦੇ ਨਾ, ਪਹਿਲਾਂ ਵੀਡੀਓ 'ਚ ਵੀ ਦੇਖੀ ਸੀ, ਕਿਉਂਕਿ ਮੇਰੇ ਨਾਲ ਹੀ ਹੁੰਦੀ ਹੈ। ਦੋ ਹਜ਼ਾਰ ਅਠਾਰਾਂ ਉੱਨੀ ਦੀ ਰਜਿਸਟਰਡ ਗੱਡੀ ਹੈ ਜੀ ਇਹ, ਪੁਸ਼ ਬਟਨ ਸਟਾਰਟ ਵਾਲੀ ਹੈ, S X optional model ਦੇ ਵਿੱਚ ਗੱਡੀ ਹੈ ਤੇ ਤਿਰਾਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ ਅੱਠ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਜੀ। ਪਹਿਲੇ ਨਾਂ ਦੀ ਕਾਰ ਹੈ। ਲਓ ਜੀ, ਅਠਾਰਾਂ ਮਾਡਲ i ten grand ਹੈ ਇਹ ਤੇ ਪਰਮਿਟ ਵਾਲੀ ਹੈ। ਜੇ ਕੋਈ ਭਰਾ ਸਾਡਾ ਕੋਈ ਟੈਕਸੀ ਚਲਾਉਣ ਵਾਸਤੇ ਗੱਡੀ ਲੈਣਾ ਚਾਹੁੰਦਾ, ਉਹਦੇ ਵਾਸਤੇ ਬਹੁਤ ਵਧੀਆ ਕਾਰ ਹੈ ਤੇ ਕਾਗਜ਼ ਪੱਤਰ ਤੁਹਾਨੂੰ ਪੂਰੇ ਮਿਲਣਗੇ। ਜੇ ਪ੍ਰਾਈਵੇਟ ਰੱਖਣੀ ਆ ਤਾਂ ਇਹਦੀ ਐਨਓਸੀ ਨਿਕਲੀ ਵੀ ਹੋਈ ਆ, ਕੈਂਸਲ ਵੀ ਹੋ ਜੂਗੀ, ਨਿਕਲੀ ਵੀ ਹੋਈ ਆ, ਦੋਨੇ ਚੀਜ਼ਾਂ ਹੈਗੀਆਂ ਨੇ। ਤੇ ਤਿੰਨ ਲੱਖ ਰੁਪਏ ਦੀ ਗੱਡੀ ਇਹ ਅਠਾਰਾਂ ਮਾਡਲ ਤੁਹਾਨੂੰ ਡੀਜ਼ਲ ਦੇ ਵਿੱਚ ਮਿਲ ਜੂਗੀ, ਪੱਚੀ ਪਲੱਸ ਐਵਰੇਜ। ਹਾਂਜੀ, ਹੁਣ ਤੁਹਾਨੂੰ ਮਿਲਾਉਂਦੇ ਆ ਹਰਜਿੰਦਰ ਸਿੰਘ ਜੀ ਨਾਲ। ਇਹ ਆ ਗਏ ਜੀ ਇੱਥੇ ਜਿਹੜੇ ਬ੍ਰਾਂਚ ਦੇ ਸਾਡੇ ਇੰਚਾਰਜ ਨੇ, ਮੇਨ ਹੈੱਡ ਨੇ ਇੱਥੋਂ, ਤੇ ਬਹੁਤ ਵਧੀਆ ਸ਼ਖਸੀਅਤ ਨੇ, ਇਮਾਨਦਾਰ ਬੰਦੇ ਨੇ ਔਰ ਬਹੁਤ ਵਧੀਆ ਡੀਲ ਕਰਦੇ ਨੇ ਤੇ ਬਹੁਤ ਗੁਣ ਨੇ, ਆ ਕੇ ਤੁਹਾਨੂੰ ਪਤਾ ਲੱਗ ਜੂ ਉਹਨਾਂ 'ਚ। ਤੇ ਇਹਨਾਂ ਨੂੰ ਆ ਕੇ ਤੁਸੀਂ, ਇਹਨਾਂ ਦਾ ਨੰਬਰ ਤੁਹਾਨੂੰ ਥੱਲੇ ਪਾਇਆ ਹੈਗਾ ਤੇ ਇਹਨਾਂ ਨੂੰ ਮਿਲ ਕੇ ਤੁਸੀਂ ਨਿਹਾਲ ਹੋ ਜਾਓਗੇ ਪੂਰਾ। ਤੇ ਇਹ ਸੀ ਸਾਡਾ ਜੀ ਬਰਨਾਲਾ ਬ੍ਰਾਂਚ ਦਾ ਸਟਾਕ, ਤੇ ਇਸ ਤਰ੍ਹਾਂ ਦੀਆਂ ਹੋਰ ਬਹੁਤ ਵਧੀਆ ਵਧੀਆ ਵੀਡੀਓ ਰੀਲਜ਼ YouTube channel ਤੇ, ਸਾਡੇ Instagram channel ਤੇ, Facebook channel ਤੇ ਪੈਂਦੀਆਂ ਰਹਿੰਦੀਆਂ ਨੇ, ਤੇ ਦੇਖਿਆ ਕਰੋ ਤੇ ਕਾਰ ਮੇਲਾ ਜ਼ਰੂਰ ਯਾਦ ਰੱਖਿਓ। ਲੋਨ ਫੈਸਿਲਿਟੀ ਤੁਹਾਨੂੰ ਮੌਕੇ ਤੇ ਇੱਥੇ ਹੀ ਮਿਲਦੀ ਆ ਤੇ ਕਾਰ ਮੇਲੇ ਤੇ ਵੀ ਵਧੀਆ ਪੈਸੇ ਕਮਾਉਂਦੇ ਰਹੋ ਤੇ ਸਾਡੇ ਕੋਲ ਗੱਡੀਆਂ ਲੈ ਜਾਂਦੇ ਰਹੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।